ਹਾਂਜੀ, ਤੁਹਾਡਾ ਸਾਰਿਆਂ ਦਾ ਕੀ ਹਾਲ ਚਾਲ ਹੈ? ਅੱਜ ਅੱਜ ਆਪਾਂ ਤੁਹਾਨੂੰ ਘੁਮਾਉਂਦੇ ਹਾਂ ਸਾਡਾ ਸੋਹਣਾ ਸ਼ਹਿਰ ਰੋਪੜ, ਜਿਹਨੂੰ ਆਪਾਂ ਰੂਪਨਗਰ ਵੀ ਕਹਿੰਦੇ ਆ। ਅੱਜ ਤੁਹਾਨੂੰ ਦਿਖਾਉਂਦੇ ਆ ਅੱਜ ਰੋਪੜ ਦਾ ਡੈਮ। ਦੇਖੋ ਡੈਮ ਰੋਪੜ ਦਾ। ਅੱਜ ਉਰੇ ਪਾਣੀ ਦਾ ਜੋ ਲੈਵਲ ਸੀ ਬਹੁਤ ਹੀ ਜ਼ਿਆਦਾ ਸੀ। ਪਾਣੀ ਦਾ ਲੈਵਲ ਜ਼ਿਆਦਾ ਹੋਣ ਦਾ ਕਾਰਨ ਜੋ ਉੱਪਰ ਗਲੇਸ਼ੀਅਰ ਹੈ, ਜੋ ਬਰਫ਼ ਹੈ, ਸਾਰੀ ਪਿਘਲ ਰਹੀ ਹੈ, ਇਸ ਕਰਕੇ ਪਾਣੀ ਜ਼ਿਆਦਾ ਹੈ। ਅਤੇ ਤੁਹਾਨੂੰ ਦਿਖਾਉਂਦੇ ਆ ਜਾਓ, ਉਰੇ ਸਾਡਾ ਪਹੁੰਚਿਆ ਵਾ ਸਹਿਜਦੀਪ। ਇਹ ਦੇਖੋ, ਇਹ ਪਾਣੀ ਦਾ ਆਨੰਦ ਮਾਣ ਰਿਹਾ ਹੈ। ਅੱਜ ਇਹ ਪਹਿਲੀ ਵਾਰ ਆਇਆ ਤਾਂ ਘੁੰਮਣ ਉਰੇ, ਅਤੇ ਇਹਨੇ ਉਰੇ ਲੋਕ ਦੇਖੇ ਬਹੁਤ ਅਤੇ ਪਾਣੀ ਨੂੰ ਵਾਰ-ਵਾਰ ਦੇਖ ਰਿਹਾ ਤਾ ਇਹ, ਅਤੇ ਪੂਰਾ ਆਨੰਦ ਮਾਣ ਰਿਹਾ ਸੀ ਇਹ। ਅੱਜ ਸਾਨੂੰ ਇੱਕ ਨਜ਼ਰ ਮਰਾਉਂਦੇ ਹੋਰ। ਦੇਖੋ ਮੌਸਮ ਕਿੰਨਾ ਸੋਹਣਾ ਹੈ। ਆਪਾਂ ਸ਼ਾਮ ਟਾਈਮ ਆਏ ਸੀ ਇੱਥੇ, ਮੇਰੀ ਨਾਲ ਵਾਈਫ ਆਈ ਹੋਈ ਸੀ। ਇਹ ਦੇਖੋ ਘੁੰਮ ਰਹੀ ਹੈ ਵੀ ਵਾਈਫ ਵੀ। ਅਤੇ ਪਾਣੀ ਦਾ ਪੱਧਰ ਦੇਖੋ ਕਿੰਨਾ ਜ਼ਿਆਦਾ ਹੈ। ਤੁਹਾਨੂੰ ਹੋਰ ਵੀ ਦਿਖਾਉਂਦਾ, ਆ ਜਾਓ। ਇਹ ਦੇਖੋ ਇੱਥੇ ਨੂੰ ਪਾਣੀ ਨੀਚੇ ਨੂੰ ਹੋ ਕੇ ਜਾਂਦਾ, ਉਰੇ ਗੇਟ ਲੱਗੇ ਹੋਏ ਆ, ਪਰਾਂ ਵੀ ਦੇਖੋ ਗੇਟਾਂ ਤੱਕ ਪਾਣੀ ਫੁੱਲ ਹੈ। ਦੇਖੋ ਪਾਣੀ ਪੂਰਾ ਲੈਵਲ ਉੱਚਾ ਹੈ ਪਾਣੀ ਦਾ। ਆਹ ਤੁਹਾਨੂੰ ਇੱਕ ਦੇਖੋ ਕਿੰਨੀ ਖੂਬਸੂਰਤ ਤਸਵੀਰ ਹੈ ਇਹ। ਦੇਖੋ ਇਹ ਪਾਣੀ ਦਾ ਲੈਵਲ ਦੇਖੋ ਕਿੰਨਾ ਜ਼ਿਆਦਾ ਹੈ, ਅੱਜ ਉੱਪਰ ਤੱਕ ਪਾਣੀ ਹੈ। ਦੇਖੋ ਪਾਣੀ ਕਿੰਨਾ ਪਾਣੀ ਦਾ ਦੇਖ ਰਹੇ ਹੋ ਤੁਸੀਂ। ਦੁਨੀਆ ਬਹੁਤ ਆਉਂਦੀ ਉਰੇ ਘੁੰਮਣ। ਇਹ ਦੋ ਤਿੰਨ ਸਾਲਾਂ ਤੋਂ ਹੀ ਜ਼ਿਆਦਾ ਦੁਨੀਆ ਘੁੰਮਣ ਆਉਣ ਲੱਗੀ ਉਰੇ, ਪਹਿਲਾਂ ਤਾਂ ਬਹੁਤ ਘੱਟ ਲੋਕ ਆਉਂਦੇ ਸੀ। ਤੁਹਾਨੂੰ ਇੱਕ ਚੀਜ਼ ਨਵੀਂ ਦਿਖਾਉਂਦਾ ਮੈਂ। ਦੇਖੋ ਇਹ ਲੋਕ ਤੁਸੀਂ ਬਾਈਕ ਦੇਖ ਰਹੇ ਹੈ, ਇਹ ਬਾਈਕਾਂ ਲੋਕ ਹੁਣ ਹੀ ਲਿਆਉਣ ਲੱਗੇ ਹੈ। ਇਹਦਾ ਕਾਰਨ ਹੈ ਉਰੇ ਨਾ ਤੁਹਾਨੂੰ ਦਿਖਾਉਂਦਾ ਮੈਂ ਅੱਗੇ, ਉਹ ਪੁਲ ਬਣ ਰਿਹਾ, ਇਹਦੇ ਚੱਕਰ ਦੇ ਵਿੱਚ ਲੋਕ ਉਹ ਬਾਈਕ ਇੱਥੇ ਨੂੰ ਲੈ ਕੇ ਆਉਂਦੇ ਆ, ਨਹੀਂ ਤਾਂ ਉਰੇ ਬਾਈਕ ਪਹਿਲਾਂ ਅਲਾਊਡ ਨਹੀਂ ਸੀ। ਇਹ ਹੁਣ ਹੀ ਲੋਕ ਲੈ ਕੇ ਆਉਣ ਲੱਗੇ ਬਾਈਕ। ਦੇਖੋ ਲੋਕ ਬਾਈਕਾਂ ਲੈ ਕੇ ਆ ਰਹੇ ਆ। ਇਹ ਸਾਹਮਣੇ ਦੇਖੋ ਗੁਰਦੁਆਰਾ ਸਾਹਿਬ ਟਿੱਬੀ ਸਾਹਿਬ ਦੇਖ ਰਿਹਾ ਹੈ। ਦੇਖੋ ਇਹ ਗੁਰਦੁਆਰਾ ਸਾਹਿਬ ਹੈ, ਇਹ ਹੈੱਡ ਦੇ ਕੰਢੇ ਪਰੇ ਪੈਂਦਾ ਹੈ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਦੇਖਣੇ ਨੂੰ ਉਰੇ ਤੋਂ। ਅੱਜ ਸਾਨੂੰ ਇੱਕ ਸਹਿਜਦੀਪ ਨਾਲ ਫੇਰ ਮਿਲਾਉਂਦੇ ਇੱਕ ਵਾਰ। ਦੇਖੋ ਆ ਗਿਆ ਸਹਿਜਦੀਪ, ਨਾਲ ਮੇਰੀ ਵਾਈਫ ਹੈ, ਨਾਲ ਮੇਰੀ ਸਾਲੀ ਆਈ ਹੋਈ ਹੈ। ਦੇਖੋ ਸਹਿਜਦੀਪ ਘੁੰਮ ਰਿਹਾ ਹੈ। ਦੇਖੋ ਇਹ ਦੇਖੋ ਅਸੀਂ ਵੀਡੀਓ ਬਣਾਈ ਦੋਨਾਂ ਨੇ, ਸਹਿਜਦੀਪ ਔਰ ਮੈਂ। ਦੇਖੋ ਵੀਡੀਓ ਨਾਲ ਹੁਣ ਵਾਈਫ ਵੀ ਆਉਂਗੀ, ਦੇਖਿਓ ਅੱਗੇ, ਕਹਿੰਦੀ ਸਾਡੀ ਵੀਡੀਓ ਬਣਾਓ ਤੇ ਸਾਨੂੰ ਵਿੱਚ ਲੰਦੇ ਨਹੀਂ ਹੈ ਵੀਡੀਓ ਦੇ। ਤੁਹਾਨੂੰ ਦਿਖਾਉਂਦਾ ਮੈਂ। ਦੇਖੋ ਬਾਈਕ ਲੋਕ ਹੁਣ ਇੱਥੇ ਹੀ ਲਿਆ ਕੇ ਖੜਾਉਣ ਲੱਗ ਗਏ ਅੰਦਰ। ਇਹ ਦੇਖੋ ਖੜੀਆਂ ਬਾਈਕਾਂ।
ਇਹ ਚੀਜ਼ਾਂ ਦੇਖ ਕੇ ਸਾਨੂੰ ਆਪਣੀ ਕੁਛ ਟਾਈਮ ਪਹਿਲਾਂ ਦੀ ਯਾਦ ਆਉਣ ਲੱਗ ਗਈ। ਇਹ ਸਾਹਮਣੇ ਤੁਸੀਂ ਜੋ ਝੰਡਾ ਦੇਖ ਰਹੇ ਹੈ, ਇਹ ਝੰਡਾ ਮਹਾਰਾਣਾ ਰਣਜੀਤ ਸਿੰਘ ਨੇ ਲਾਇਆ ਸੀ। ਇਹ ਇੱਕ ਚੀਜ਼ ਹੋਰ ਤੁਹਾਨੂੰ ਦਿਖਾਉਂਦਾ, ਉਰੇ ਪਾਣੀ ਪੀਣ ਦਾ ਆਨੰਦ ਆ ਗਿਆ, ਬਹੁਤ ਠੰਡਾ ਪਾਣੀ, ਫਰਿੱਜ ਤੋਂ ਵੀ ਠੰਡਾ ਪਾਣੀ ਸੀ ਇਹ ਨਲਕੇ ਦਾ। ਔਰ ਅਸੀਂ ਪਾਣੀ ਪੀਤਾ ਇਹ ਨਲਕੇ ਦਾ, ਬਹੁਤ ਵਧੀਆ ਲੱਗਿਆ। ਤੁਹਾਨੂੰ ਅੱਗੇ ਦਿਖਾਉਂਦੇ ਸ਼ਰਧਾਈ। ਇਹ ਰੋਪੜ ਹੈੱਡ 'ਤੇ ਸ਼ਰਧਾਈ ਲਾਉਂਦੇ ਆ, ਵੀਹ ਰੁਪਏ ਦਾ ਗਲਾਸ ਹੈ, ਤੀਹ ਰੁਪਏ ਦਾ ਗਲਾਸ ਹੈ। ਔਰ ਇਹ ਸ਼ਰਧਾਈ ਪੀ ਕੇ ਪੂਰਾ ਤੁਸੀਂ ਆਨੰਦ ਮਾਣੋਗੇ, ਬਹੁਤ ਹੀ ਵਧੀਆ ਬਣਾਉਂਦੇ ਆ। ਅਤੇ ਅਸੀਂ ਥੋੜ੍ਹੀ ਜਿਹੀ ਸ਼ਰਧਾਈ ਆਪਣੇ ਸਹਿਜਦੀਪ ਨੂੰ ਵੀ ਪਿਲਾਈ। ਸਹਿਜਦੀਪ ਰੋਣ ਲੱਗਿਆ, ਕਹਿੰਦਾ ਮੈਂ ਵੀ ਪੀਣੀ, ਦੇਖੋ, ਕਹਿੰਦਾ ਮੈਨੂੰ ਵੀ ਪਿਲਾਓ। ਫਿਰ ਮੈਂ ਅਸੀਂ ਸਹਿਜਦੀਪ ਨੂੰ ਵੀ ਟਰਾਈ ਕਰਾਈ। ਸਹਿਜਦੀਪ ਵੀ ਸ਼ਰਧਾਈ ਪੀ ਕੇ ਬਹੁਤ ਖੁਸ਼ ਹੋਇਆ। ਦੇਖੋ, ਇਹਨੂੰ ਵੀ ਟੇਸਟ ਲੱਗੀ ਪੂਰੀ। ਇਹ ਮੰਮਾ ਦੇ ਗਲ ਪੈ ਗਿਆ, ਕਹਿੰਦਾ ਮੈਨੂੰ ਹੋਰ ਪਿਲਾ। ਦੇਖੋ, ਇੱਕ ਨੰਬਰ ਸ਼ਰਧਾਈ ਬਣਾਉਂਦੇ ਉਰੇ। ਜੇ ਤੁਸੀਂ ਪੀਣੀ ਹੈ ਤਾਂ ਹੈੱਡ 'ਤੇ ਜ਼ਰੂਰ ਪਹੁੰਚਿਓ, ਵੀਹ ਰੁਪਏ ਦਾ, ਤੀਹ ਰੁਪਏ ਦਾ ਗਲਾਸ ਹੈ। ਅਤੇ ਅੱਜ ਹੁਣ ਆਪਾਂ ਅੱਗੇ ਚੱਲਦੇ ਹਾਂ। ਅੱਗੇ ਕਹਿੰਦੇ ਖਾਣਾ ਪੀਣਾ ਹੈ, ਅਤੇ ਅਸੀਂ ਗੱਡੀ 'ਚ ਬੈਠੇ ਅਤੇ ਅਸੀਂ ਗਿਆਨੀ ਜੈਲ ਸਿੰਘ ਨਗਰ ਵੱਲ ਹੋ ਚੱਲੇ। ਉੱਧਰ ਖਾਣੇ ਪੀਣੇ ਦੀਆਂ ਵਧੀਆ ਦੁਕਾਨਾਂ ਹੈ। ਇਹ ਦੇਖੋ, ਆਪਾਂ ਚੌਂਕ 'ਤੇ ਪਹੁੰਚ ਗਏ, ਅੰਬੇਦਕਰ ਚੌਂਕ ਹੈ ਇਹ, ਬਾਜ਼ਾਰ ਦੇ ਵਿੱਚ ਨੂੰ ਜਾਂਦੇ ਆ ਆਪਣਾ ਕਚਹਿਰੀਆਂ ਤੋਂ ਰੋਪੜ ਦੇ ਵੱਲ। ਅਤੇ ਤੁਹਾਨੂੰ ਇੱਕ ਚੀਜ਼ ਅੱਗੇ ਹੋਰ ਦਿਖਾਉਂਦੇ ਆ, ਤੁਹਾਨੂੰ ਆਪਣੇ ਉਸਤਾਦ ਜੀ ਦੀ ਫੋਟੋ ਦਿਖਾਉਂਦੇ ਆ। ਦੇਖੋ ਸਾਹਮਣੇ ਦਾ ਨਵਾਬ, ਇਹ ਸਿੱਧੂ ਮੂਸੇਵਾਲਾ ਦਾ ਵਧੀਆ ਇਹਨੇ ਉਰੇ ਕੈਫੇ ਬਣਾਇਆ ਬੰਦਿਆਂ ਨੇ। ਅੱਜ ਆਪਾਂ ਹੁਣ ਪਹੁੰਚ ਗਏ ਗਿਆਨੀ ਜੈਲ ਸਿੰਘ ਨਗਰ ਅਤੇ ਆਪਾਂ ਗੱਡੀ ਕਰਤੀ ਪਾਰਕ, ਪਾਰਕਿੰਗ 'ਚ ਲਾਤੀ ਗੱਡੀ। ਅਤੇ ਅੱਜ ਆਪਾਂ ਤੁਹਾਨੂੰ ਕੁਝ ਖਿਲਾਉਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਪੀਜ਼ਾ ਵੱਲ ਨੂੰ, ਕਨੇਡੀਅਨ ਪੀਜ਼ਾ। ਇਹ ਕਨੇਡੀਅਨ ਪੀਜ਼ੇ ਵੱਲ ਆ ਗਏ ਆਪਾਂ। ਆਪਾਂ ਨੇ ਉਰੇ ਤਾਂ ਖਾਧਾ ਨਹੀਂ ਵੈਸੇ, ਆਪਾਂ ਹੋਰ ਦੁਕਾਨ 'ਤੇ ਗਏ। ਸਹਿਜਦੀਪ ਕਹਿੰਦਾ ਪਾਪਾ ਉੱਧਰ ਖਾਣਾ ਹੈ, ਆਪਾਂ ਉਰੇ ਆ ਗਏ ਆਪਾਂ। ਇਹਨਾਂ ਦਾ ਪੀਜ਼ਾ ਔਰ ਰੇਟ ਵੀ ਇੱਕ ਨੰਬਰ ਰਹਿੰਦੇ ਹੈ, ਔਰ ਨੰਬਰ ਦੋ ਖਾਣੇ ਦਾ ਸਵਾਦ ਵੀ ਇੱਕ ਨੰਬਰ ਹੈ ਪੀਜ਼ੇ ਦਾ ਇਹਨਾਂ ਦਾ। ਅਤੇ ਸਹਿਜਦੀਪ ਆਨੰਦ ਮਾਣ ਰਿਹਾ, ਪੀਜ਼ੇ ਦੀ ਵੇਟ ਕਰ ਰਿਹਾ ਹੈ। ਇਹ ਦੇਖ ਰਿਹਾ ਵੀ ਸਾਡਾ ਪੀਜ਼ਾ ਨਹੀਂ ਆਇਆ, ਹੋਰਾਂ ਨੂੰ ਪੀਜ਼ਾ ਦੇਈ ਜਾਂਦੇ ਆ। ਦੇਖੋ, ਅਤੇ ਆਜੋ ਤੁਹਾਨੂੰ ਦਿਖਾਉਂਦੇ ਆਪਾਂ। ਆਪਾਂ ਨੇ ਅੱਗੇ ਜਾ ਕੇ ਸਹਿਜਦੀਪ ਨੂੰ ਸਪਰਿੰਗ ਰੋਲ ਅਤੇ ਨਿਊਡਲ ਖਿਲਾਏ, ਅਤੇ ਹੁਣ ਸਹਿਜਦੀਪ ਨੂੰ ਵੇਟ ਹੋ ਰਹੀ ਹੈ ਸਪਰਿੰਗ ਰੋਲਾਂ ਦੀ। ਲੋ ਜੀ, ਆ ਗਏ ਸਪਰਿੰਗ ਰੋਲ ਸਹਿਜ ਦੇ। ਸਹਿਜ ਨੇ ਹੱਥ ਪਾਇਆ ਸਪਰਿੰਗ ਰੋਲਾਂ ਨੂੰ ਅਤੇ ਮੰਮੀ ਨੇ ਰੋਕਤਾ, ਕਹਿੰਦਾ ਮੈਂ ਖਾਊਂਗਾ। ਦੇਖੋ ਖੁਸ਼ ਹੈ ਸਪਰਿੰਗ ਰੋਲਾਂ ਨੂੰ ਦੇਖ ਕੇ, ਪਰ ਅੱਗੇ ਇਹਨੇ ਰੋਣਾ ਏ ਕਿ ਇਹਨੂੰ ਖਾਣੇ ਨੂੰ ਤਾਂ ਮਿਲਣੇ ਨਹੀਂ ਹੈ, ਅਤੇ ਇਹਨੇ ਰੋਣਾ ਫਿਰ। ਇਹ ਆਪਣਾ ਜੋ ਤੁਸੀਂ ਦੇਖ ਰਹੇ ਸਿੰਘ ਫਾਸਟ ਫੂਡ ਹੈ। ਇਹ ਬੰਦੇ ਦੇ ਸਪਰਿੰਗ ਰੋਲ ਵਾਕਈ ਬਹੁਤ ਲਾਜਵਾਬ ਸੀਗੇ ਔਰ ਬਹੁਤ ਹੀ ਟੇਸਟੀ ਸੀਗੇ। ਅਤੇ ਸਹਿਜ ਰੋ ਰਿਹਾ ਸੀ, ਕਹਿੰਦਾ ਮੈਨੂੰ ਸਪਰਿੰਗ ਰੋਲ ਖਿਲਾਓ। ਅਤੇ ਫਿਰ ਅਸੀਂ ਮੰਗਵਾਏ ਨਿਊਡਲ। ਤੁਹਾਨੂੰ ਨਿਊਡਲ ਵੀ ਦਿਖਾਉਂਦੇ ਆ। ਦੇਖੋ ਨਿਊਡਲ, ਨਿਊਡਲ ਇਹਨਾਂ ਦੇ ਬੜੇ ਟੇਸਟ ਸੀਗੇ। ਅਤੇ ਔਰ ਅੱਗੇ ਦੇਖੋ ਸਹਿਜਦੀਪ ਫਿਰ ਰੋਣ ਲੱਗ ਗਿਆ। ਫਿਰ ਅਸੀਂ ਇਹ ਖਾ ਪੀ ਕੇ ਘਰ ਨੂੰ ਚਾਲੇ ਪਾਤੇ ਸੀ ਅਸੀਂ ਫਿਰ।
ਜੇ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ ਅਤੇ ਇੱਦਾਂ ਦੀਆਂ ਮੈਂ ਨਵੀਆਂ ਨਵੀਆਂ ਵੀਡੀਓ ਬਣਾਉਂਦਾ ਰਹੂੰਗਾ ਜੇ ਤੁਸੀਂ ਮੈਨੂੰ ਸਪੋਰਟ ਕਰੋਗੇ। ਦੇਖੋ, ਸਹਿਜਦੀਪ ਕਹਿੰਦਾ ਨਿਊਡਲ ਚਾਹੀਦੇ, ਪਰ ਮੰਮੀ ਨੇ ਇਹਨੂੰ ਪਾਣੀ ਪਿਲਾ ਕੇ ਮੋੜਤਾ। ਚਲੋ ਠੀਕ ਹੈ, ਮਿਲਦੇ ਅਗਲੀ video. Tata, bye bye, okay.